ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਵਾਗਤ ਆ ਬਾਈ Heera 855 ਤੇ। ਬਾਕੀ ਇੱਧਰ ਸੈਲਰ ਵੱਲ ਕੰਮ ਜਿਹਾ ਕਰਨ ਲੱਗੇ ਵੇ ਤੇ ਮਿੱਟੀ ਮੁੱਟੀ ਕਰਕੇ ਆਏ ਸੈੱਟ। ਤੇ ਹੁਣ ਟਰੈਕਟਰ ਲੈ ਕੇ ਚੱਲੇ ਘਰ ਨੂੰ। ਸੁਪਰ ਸੀਡਰ ਮਿਲਣਾ ਬਾਈ ਆਪਾਂ ਨੂੰ ਸ਼ਾਮ ਨੂੰ ਅੱਜ। ਗਿਆ ਵਿਆ ਉੱਧਰ ਬਲਾਚੌਰ ਸਾਈਡ, ਜੱਸ ਗਿਆ ਵਿਆ ਉੱਧਰ ਕਣਕ ਬੀਜਣ, 3-4 ਦਿਨ ਹੋ ਗਏ। ਤੇ ਉਹਦੇ ਵਿਹਲਾ ਵੀ ਕਿੱਥੇ, ਉਹਦਾ ਵੀ ਵਿੱਚ ਉਹਨੇ ਆਉਣਾ ਏ ਉਰੇ ਨੂੰ। ਤੇ ਮੈਂ ਕਿਹਾ ਟਰੈਕਟਰ ਲੈ ਆਈਂ ਵੀ ਮੈਂ ਪਾ ਕੇ ਆਪਣੇ ਨਾਲ ਬੀਜ ਚੱਲੀਏ। ਤੇ ਹੁਣ ਉਹਨੇ ਵੀ ਆ ਜਾਣਾ ਜਦ ਤੱਕ ਇੱਧਰ ਕੰਮ ਨਿਬੇੜਤਾ ਆਪਾਂ ਨੇ, ਹੁਣ ਘਰ ਨੂੰ ਵੀ ਚੱਲਦੇ ਆਂ। ਇੱਕ ਉਹਦੇ ਸ਼ਹਿਜ਼ਾਦੇ ਦੇ ਨਾ ਧੱਫੜ ਜਿਹੇ ਹੋ ਗਏ ਤੇ ਪਿੰਡੇ ਵਿੱਚ ਜਿਕਣਾ ਅਲਰਜੀ ਟਾਈਪ ਹੋ ਗਿਆ, ਪਤਾ ਨਹੀਂ ਨਵੀਂ ਮਿੱਟੀ ਜਿਹੀ ਕਰਕੇ ਬਹਿਣ ਕਰਕੇ ਕੋਈ ਹੋ ਸਕਦਾ ਹੈਗਾ ਚੱਕਰ ਜਾਂ ਮੱਛਰ ਮੁੱਛਰ ਲੜ ਗਿਆ ਹੋਵੇ। ਤੇ ਮੱਛਰ ਤਾਂ ਵੈਸੇ ਉੱਥੇ ਹੈ ਨਹੀਂ ਇੰਨਾ, ਆਪਾਂ ਸਫਾਈ ਰੱਖਦੇ ਹਾਂ ਪੂਰੀ। ਤੇ ਉਹਦਾ ਵੀ ਟੀਕਾ ਲਵਾ ਦਿੱਤਾ ਤਾ, ਡਾਕਟਰ ਆਪੇ ਲਾ ਕੇ ਤਾਂ ਸਾਊ ਬਹੁਤ ਆ, ਲਵਾ ਲੈਂਦਾ। ਫਿਰ ਘਰਦਿਆਂ ਨੇ ਨਰਮੇ ਨੂੰ ਬੀਜੀ ਸੀਗੀ ਕਿਤੇ। ਤੇ ਆਹ ਦੇਖੋ ਬਾਈ ਸੂਰਾਂ ਨੇ ਕੰਮ ਖਰਾਬ ਕਰਨ ਲੱਗ ਗਏ ਹੁਣ। ਤੇ ਕਣਕ ਦਾ ਜੰਮ ਬਹੁਤ ਸੋਹਣਾ ਹੋਇਆ, ਝਾੜ ਕੱਲਾ ਕੱਲਾ ਐਨ ਵਧੀਆ ਦਾਣਾ ਜੰਮ ਰਿਹਾ। ਬਾਕੀ ਆ ਦੇਖੋ ਨਿਕਲ ਰਹੀ ਹੈ ਕਣਕ ਐਨ, ਦਾਣਾ ਖਰਾਬ ਨਹੀਂ ਹੋਇਆ ਹੈਗਾ, ਕੱਲਾ ਕੱਲਾ ਦਾਣਾ ਜੰਮਦਾ। ਜਿੱਥੇ ਤੇ ਆਪਾਂ ਬੀਜ ਲਿਆਂਦਾ ਬਾਈ, ਬਹੁਤ ਵਧੀਆ ਬੀਜ ਦਾ ਰਿਜ਼ਲਟ ਆ। ਪਿਛਲੀ ਵਾਰੀ ਵੀ ਲੈ ਕੇ ਆਇਆ ਤਾਂ ਮੈਂ, ਪਹਿਲਾਂ ਘਰ ਦਾ ਬੀਜੇ ਕਰਦੇ ਬਾਈ ਝਾੜ ਦਾ ਬਹੁਤ ਫਰਕ ਪੈਂਦਾ ਏ। ਤੇ ਆਹ ਦੇਖੋ ਜੰਮ ਕਿੰਨਾ ਸੋਹਣਾ ਕਣਕ ਦਾ। ਉਰੇ ਤੇ ਬਾਈ 23.5 ਕੁਇੰਟਲ ਮੈਂ ਪਿਛਲੀ ਵਾਰੀ ਕੱਢੀ ਆ, ਜਾਂ ਟਰਾਲੇ ਦੇ ਟਾਇਰ ਟੁੱਟੇ ਤੇ ਆਹ ਖੇਤ 'ਚ, ਜਾਂ 23.5 ਕੁਇੰਟਲ ਦਾ ਝਾੜ ਆਇਆ ਤਾ ਬਾਈ ਉਰੇ ਆਹ ਖੇਤਾਂ 'ਚ ਮੇਰੇ। ਇਹ ਰੇਤਲੇ ਜਿਹੇ ਆ ਨਾਲੇ। ਤੇ ਸੇਵਾ ਵੀ ਬਾਈ ਆਪਾਂ ਨੇ ਪੂਰੀ ਕਰੀ ਵੀ ਤੀ ਕੱਢ ਕੇ, ਐਤਕੀ ਵੀ ਡੇਢ ਡੇਢ ਥੈਲਾ ਡਾਏ ਦਾ ਪਾਇਆ ਪਿਆ ਮੈਂ। ਬਾਕੀ ਹੁਣ ਦੇਖਦੇ ਆ ਇਹਨੂੰ ਤੇ ਵੀ ਕਿੰਨਾ ਕੁ ਹਜੇ ਮਾੜੀ ਮੋਟੀ ਕਿਤੇ ਜਿੱਥੇ ਸੂਰਾਂ ਨੇ ਜ਼ਿਆਦਾ ਕਰਿਆ ਹੋਊਗਾ ਉੱਥੇ ਥੋੜ੍ਹਾ ਜਿਹਾ ਵੀ ਉਹ ਕਰ ਦੂੰਗੇ ਸੈੱਟ ਜਿਹਾ। ਵੈਸੇ ਤਾਂ ਹਜੇ ਫਿਲਹਾਲ ਠੀਕ ਜਿਹਾ ਹੀ ਆ, ਜ਼ਿਆਦਾ ਨਹੀਂ ਗਾਹ ਜਿਹਾ ਪਾਇਆ ਵੀ, ਆਹ ਪਾਇਆ ਵਾ ਥੋੜ੍ਹਾ ਜਿਹਾ ਉਹਦੇ ਤੇ ਬਾਕੀ ਉੱਧਰ ਜੇ ਪਾਇਆ ਵਾ ਤਾਂ। ਤੇ ਸਿਰੇ ਸੁਰੇ ਆਪਾਂ ਲਾ ਗਏ ਤੇ ਉੱਦਣ ਪੰਚ ਨਹੀਂ ਆਏ ਵੇ ਤੇ ਆਪਣੇ ਨੂੰ, ਪੰਚ ਵੀ ਅੱਜ ਵੀ ਨਾਲੇ ਆ ਫੇਰ। ਇਹ ਤਾਂ ਬਈ ਅੱਜ ਸੱਜੀ ਬਾਂਹ ਬਣਿਆ ਪਿਆ ਹੁਣ ਮੇਰੀ ਇਹ। ਇਹਦੇ ਕਰਕੇ ਬਲੌਗ ਬਣਦਾ ਬਈ, ਇਹਦੀ ਬਦੌਲਤ ਆ ਹੁਣ ਬਲੌਗ ਡੇਲੀ ਪੈਣੇ ਵਾਲਾ। ਤੇ ਬਾਕੀ ਅੱਜ ਤੁਹਾਨੂੰ ਦਿਖਾਉਂਗੇ ਬਾਈ, ਉੱਦਣ ਆਪਣਾ ਬਾਈ ਟਰੈਕਟਰ ਦੇਖ ਲਓ ਤੁਸੀਂ, 3 ਘੰਟੇ ਟਰੈਕਟਰ ਵੀ ਉਹ ਚੱਲਿਆ ਏ, 3 ਘੰਟੇ, 2 ਕੁ ਘੰਟੇ ਕੀ ਬਾਹੀਓਂ ਲੱਗੇ ਤੇ ਫਿਰ ਚਾਹ ਪਾਣੀ ਪੀਤਾ, ਉੱਦਾਂ ਖੜ੍ਹਿਆ ਬੀਜ ਲੈ ਕੇ, ਫਿਰ ਹੋਰ ਵੀ ਖੜ੍ਹਿਆ ਰਿਹਾ ਮੈਂ, ਮੁੰਡੇ ਆ ਗਏ ਤੇ ਉਹਦੇ ਕੋਲ। ਤੇ ਟਰੈਕਟਰ ਮੈਂ ਬੰਦ ਨਹੀਂ ਕਰਿਆ ਕਿਉਂਕਿ ਗਰਮ ਹੋਇਆ ਪਿਆ ਤਾ।
15 ਲੀਟਰ ਪੂਰਾ ਤੇਲ ਪੀਤਾ ਟਰੈਕਟਰ ਨੇ, ਪੂਰਾ 15 ਲੀਟਰ। ਬਾਕੀ ਤੁਸੀਂ ਐਵਰੇਜ 6.5 ਦੀ ਬਾਈ ਮੈਂ ਮੰਨ ਕੇ ਚੱਲ ਚਲੋ 6.5 7 ਦੇ ਵਿੱਚ ਵੀ ਉੱਦਾਂ ਜੇ ਲਾਈਏ ਆਪਾਂ 2 ਘੰਟੇ ਦੀ ਵਾਹੀ ਨੂੰ ਹਨਾ, ਤਾਂ ਫਿਰ 15 ਲੀਟਰ 7.5 ਦੀ ਬਣਦੀ ਆ, ਤੇ ਨਹੀਂ ਇੰਨਾ ਕੁ ਬਣਦਾ। ਬਾਕੀ ਹੁਣ ਚੱਲਦੇ ਆ ਲੈ ਕੇ ਟਰੈਕਟਰ ਨੂੰ ਤੇ ਤੁਹਾਨੂੰ ਦਿਖਾਉਂਦੇ ਆ ਬਾਕੀ ਪਿੰਡ ਜਾ ਕੇ। ਤੇ ਦਬਦਾ ਦੁਬਦਾ ਨਹੀਂ ਬਾਈ, ਹੁਣ ਵਧੀਆ ਰਿਜ਼ਲਟ ਆ, ਤਾਂ ਹੀ ਕਰਕੇ ਹੁਣ ਆਪਾਂ ਨੇ ਸੁਪਰ ਸੀਡਰ ਨਾਲ ਆਪਣੇ ਨਾਲ ਬੀਜ ਦੇਣੀ। ਤੇ ਇੱਧਰ ਵੀ ਕਣਕਾਂ ਹਰਿਆਈ ਮਾਰਨ ਲੱਗ ਗਈਆਂ, ਤੇ ਹੁਣ ਕਣਕਾਂ ਦੀ ਬਿਜਾਈ ਇਕੱਠੀ ਜੀ ਹੋ ਗਈ ਸਾਰਿਆਂ ਦੀ, ਤਾਂ ਕਰਕੇ ਬਚਾਓ ਆ ਥੋੜਾ ਸੂਰਾਂ ਦਾ, ਨਹੀਂ ਆ ਗੰਨੇ ਕਰਕੇ ਆਪਣੇ ਪੈਣ ਲੱਗ ਗਿਆ ਥੋੜਾ ਜਿਹਾ ਸੂਰ। ਤੇ ਚਲੋ ਕੋਈ ਨਹੀਂ, ਬਾਕੀ ਚੱਲਦੇ ਆ ਆਪਾਂ ਹੁਣ ਪਿੰਡ ਨੂੰ, ਫਿਰ ਤੁਹਾਨੂੰ ਦਿਖਾਉਂਦੇ ਘਰਾਂ ਜਾ ਕੇ ਸ਼ਹਿਜ਼ਾਦੇ ਇਹਨਾਂ ਨੂੰ। ਹਾਂਜੀ ਬਾਈ, ਲੱਗੇ ਵੇ ਆ ਕਣਕ ਬੀਜਣ ਤੇ 9 ਵੱਜ ਗਏ, 8:30 ਕੁ ਵਜੇ ਸੁਪਰ ਸੀਡਰ ਮਿਲ ਗਿਆ ਤਾਂ ਆਪਾਂ ਨੂੰ। ਤੇ ਬੀਜ ਬੂਜ ਲਿਆ ਕੇ ਆਪਾਂ ਨੇ ਉਰੀ ਰੱਖਤਾ ਤਾ ਪਹਿਲਾਂ ਹੀ ਆਪਣਾ ਰੇਹੜੀ ਤੋਂ ਲਿਆ ਕੇ, ਤੇ ਹੁਣ ਲੱਗੇ ਪਏ ਆ ਬੀਜਣ। 8:30 ਵਜੇ ਚਲਾਇਆ ਤਾਂ। ਬਾਕੀ ਆਹ 3 ਕੁ ਵਿੱਘੇ ਜਗ੍ਹਾ ਨਿਬੜਨੇ ਵਾਲੀ ਆ ਆਪਣੀ, ਤੇ ਬਿਜਾਈ ਬਹੁਤ ਸੋਹਣੀ ਹੁੰਦੀ। ਇੱਕ ਰਾਤ ਦੀ ਬਿਜਾਈ ਦਾ ਬਾਈ ਆਹ ਸਵਾਦ ਆ, ਓਸ ਪਈ ਵੀ ਆ, ਗਿੱਲ ਹੋ ਜਾਂਦੀ ਆ। ਤੇ ਖੇਤ ਹੁਣ ਐਨ ਗਿੱਲੇ ਆ, ਬਾਕੀ ਤੁਹਾਨੂੰ ਦਿਖਾਉਂਦੇ ਵੀ ਆ। ਟਰੈਕਟਰ ਵਧੀਆ ਚੱਲ ਰਿਹਾ, ਤੁਸੀਂ ਦੇਖ ਲਓ, ਜਮਾਂ ਵੀ ਸਾਇਲੈਂਟ, ਜਮਾਂ ਚੱਕਰ ਚੁੱਕਰ ਨਹੀਂ ਤੋੜਦਾ ਹੈਗਾ। ਆਵਾਜ਼ ਦੇਖ ਲਓ, ਇੱਕ ਜਗ੍ਹਾ ਖੜੀ ਆ, ਐਨ ਪੂਰਾ ਮਰਾਈ ਬਣਾ ਰਿਹਾ ਥੱਲੇ ਦੇ। ਪੰਪ ਕਿਰਾਏ ਦਾ ਬਾਈ ਮੁੱਲ ਪੈ ਗਿਆ ਆਪਾਂ ਨੂੰ, ਤੇ ਤੇਲ ਦਾ ਖਰਚਾ ਵੀ ਘੱਟ ਆ ਬਾਈ ਹੁਣ। ਬਾਕੀ ਤੇਲ ਬਾਈ ਮੈਂ ਤੁਹਾਨੂੰ ਦੱਸਿਆ ਤਾਂ ਉਦੋਂ ਆਪਾਂ ਨੇ ਦੇ ਕੇ ਲਿਆ ਤਾਂ, ਅੱਜ ਤਾਂ ਮੈਂ ਮਿਣਿਆ ਨਹੀਂ ਹੈਗਾ। ਕੋਈ 3000 ਦਾ ਤੇਲ ਪਵਾਇਆ ਪਿਆ ਹੁਣ। ਤੇ ਬਾਕੀ ਹੁਣ ਬਾਈ ਥੋੜ੍ਹਾ ਜਿਹਾ ਗਰਦਾ ਬਹੁਤ ਉੜਦਾ ਹੈਗਾ ਪਰਾਲੀ ਦਾ, ਖੇਤ ਵੀ ਗਿੱਲ ਬਥੇਰੀ ਆ, ਤੇ ਤਾਂ ਹੀ ਕਰਕੇ ਆਪਾਂ ਨੇ ਲਾਹਾ ਲੈ ਲਿਆ ਬਾਈ ਯਾਰ। ਸੁਪਰ ਸੀਡਰ ਖੋਲ੍ਹਣਾ ਨਹੀਂ ਹੈਗਾ, ਨਹੀਂ ਆਪਾਂ ਨੇ ਬੀਜ ਹੋਣੇ ਨੇ ਸੁਪਰ ਸੀਡਰ ਰਹਿ ਜਾਣੇ, ਘੱਟੋ ਘੱਟ ਹਫ਼ਤਾ ਨਹੀਂ ਬਹਿੰਦਾ। ਹਫ਼ਤੇ ਬਾਅਦ ਵਾਰੀ ਆਉਣੀ ਸੀ, ਰਾਤ ਨੂੰ ਵਿਹਲਾ ਤਾ ਅੱਜ, ਤੇ ਰਾਤ ਨੂੰ ਝੱਟ ਲਾ ਦੇਣੀ ਆਪਾਂ ਨੇ। ਆਹ ਪਾਣੀ ਆਪਾਂ ਨੇ ਉਰੀ ਲਿਆਂਦਾ ਪਿਆ ਹੁਣ ਸਰਪੰਚ। ਬਾਕੀ ਤੁਹਾਨੂੰ ਗਿੱਲ ਦਿਖਾਉਂਦੇ ਆ, ਥੱਲੇ ਤੇ ਘੁਮਾ ਲਿਆ ਮੜਿਆ ਕੈਮਰਾ ਇੱਕ ਵਾਰੀ। ਐਨ ਅੰਦਰੋਂ ਵੜਦਾ ਉਹ ਦੇਖੋ, ਅੰਦਰੋਂ ਪੂਰਾ ਵਧੀਆ ਬਣਦਾ। ਗਿੱਲ ਜੰਮ ਵਾਲੀ ਬਹੁਤ ਵਧੀਆ ਬਾਈ, ਰਾਤ ਦੀ ਬਿਜਾਈ ਦਾ ਆਹ ਫਰਕ ਪੈ ਜਾਣਾ ਤੇ ਫਾਇਦਾ ਵੀ ਹੋ ਜਾਣਾ ਆਪਾਂ ਨੂੰ। ਬਾਕੀ ਆਪਾਂ ਨੇ ਸਪਰੇਅ ਕਰਾਉਣੀ ਆ ਜਿਹੜੀ, ਉਹ ਆਪਾਂ ਨੇ ਪਾਣੀ ਜ਼ਿਆਦਾ ਪਵਾ ਕੇ ਮਾਰਨਾ, ਬਾਹਰ ਨੂੰ ਗੇੜੇ ਲਵਾ ਦੂੰਗੇ, ਕੋਈ ਚੱਕਰ ਨਹੀਂ ਹੈਗਾ। ਐਨ ਨਲਾ ਦੇਣੀ ਧਰਤੀ ਇੱਕ ਵਾਰੀ। ਆਪਾਂ ਨੂੰ ਐਂ ਤਾਂ ਵੀ ਰੌਣੀ ਕਰਦੇ ਤੇ ਲੇਟ ਹੋ ਜਾਂਦਾ ਕੰਮ, ਪਰਾਲੀ ਚੱਕ ਹੋਣੀ ਸੀ ਆਪਣੀ। ਤੇ ਤਿੰਨ ਕਿੱਲੇ ਹੀ ਰਹਿੰਦੇ ਆਪਣੇ, ਬਾਕੀ ਆਪਾਂ ਨੇ ਗੰਨੇ ਵਾਸਤੇ ਤਿਆਰ ਕਰਨਾ ਖੇਤਾਂ। ਬਾਕੀ ਹੁਣ ਕਰਦੇ ਆ ਬਿਜਾਈ, ਤੇ ਤੁਹਾਨੂੰ ਦਿਖਾਉਂਦੇ ਆ।
ਹਾਂਜੀ ਬਾਈ, ਲੋ ਧੁੰਦ ਨਾਲ ਕੁਛ ਨਹੀਂ ਦਿਖ ਰਿਹਾ, ਇੰਨੀ ਜ਼ਿਆਦਾ ਧੁੰਦ ਹੋ ਗਈ। ਤੇ ਟਰੈਕਟਰ ਆਪਾਂ ਸਟਾਰਟ ਖੜਾਇਆ ਹੋਇਆ, ਹੁਣ ਬੀਜ ਬੂਜ ਪਾਉਣ ਲੱਗੇ ਆ। ਆਹ ਦੋਨੇ ਖੱਤੇ ਬੀਜ ਤੇ ਆਪਾਂ ਨੇ ਤਕਰੀਬਨ। ਹੈ ਚਾਕੂ ਇੱਥੇ ਹੀ ਰੱਖਿਆ ਤਾਂ। ਬਾਕੀ ਬਾਈ ਇਸ਼ੂ ਪਹੁੰਚਿਆ ਹੋਇਆ ਤਾ। ਹੋਰ ਫਿਰ ਮੁੰਡਿਆ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਜੇ ਵੀ ਵਿਚਾਰਾ ਨਾਲ ਲਾਇਆ ਹੋਇਆ। ਹੁਣ ਇਕੱਲੇ ਦਾ ਫਿਰ ਔਖਾ ਤਾਂ ਪੂਰਾ ਪੂਰਾ ਦਾ। ਇੱਕ ਫੋਨ ਕਰੋ ਜਦੇ ਭੱਜੇ ਆਉਂਦੇ ਆਪਣੇ ਨਾਲ ਤਾਂ ਬਾਈ। ਆਪਾਂ ਵੀ ਹਰੇਕ ਨਾਲ ਤੁਰੀ ਦਾ, ਚਲੋ ਇਹੀ ਸਾਥ ਬਹੁਤ ਹੁੰਦਾ ਬਾਈ, ਜਿਹੜਾ ਬੰਦਾ ਕੰਮ ਦੇ ਟਾਈਮ ਆ ਜਾਵੇ। ਬਾਕੀ ਗਿੱਲ ਬਾਈ, ਗਿੱਲ ਵਾਲਾ ਨਜ਼ਾਰਾ ਬੰਨਿਆ ਪਿਆ ਹੈ ਨਾ ਵੀ ਸੁੱਕੇ ਖੇਤ ਤੇ ਆਪਣੇ ਤੇ ਓਸ ਪੈ ਰਹੀ ਹੈ ਨਾਲ ਦੀ ਨਾਲ। ਦੇਖ ਲਓ ਤੁਸੀਂ, ਉਹ ਜੱਗੇ ਉਹਨਾਂ ਦੇ ਘਰ ਦੀ ਲਾਈਟ ਵੀ ਨਹੀਂ ਦਿਖ ਰਹੀ, ਇੰਨੀ ਜ਼ਿਆਦਾ ਧੁੰਦ ਆ। ਟਰੈਕਟਰ ਦੇ ਮੂਹਰੇ ਵੀ ਹੁਣ ਦਿਖਣ ਲੱਗਿਆ, ਵਿੱਚ ਨੂੰ ਹਟ ਜਾਂਦੇ, ਵਿੱਚ ਨੂੰ ਗਰੋਲੇ ਆਉਂਦੇ ਆ। ਤੇ ਐਨ ਪੂਰਾ ਆਪਣੇ ਇਹ ਆਪਾਂ ਨੇ ਬਾਈ ਹੁਣ ਦੋਨੇ ਖੱਤਿਆਂ 'ਚ, ਇਹਦਾ 'ਚ ਬਾਕੀ ਸਵੇਰੇ ਦਿਖਾਊਂਗਾ, ਹੁਣ ਤਾਂ ਕੋਈ ਦਿਖਦਾ ਨਹੀਂ ਹੈਗਾ। ਦੋਨਾਂ 'ਚ ਇੱਕ ਬੀਜ ਬੀਜਿਆ, ਜਿਹੜਾ ਉੱਪਰਲਾ ਬਾਸਮਤੀ ਵਾਲਾ ਤੇ ਇੱਕ ਉਹ ਚਰੀ ਵਾਲਾ, ਉਹਦੇ 'ਚ ਇੱਕ ਬੀਜਣਾ। ਤੇ ਬਾਕੀ ਆਹ ਤੁਹਾਨੂੰ ਦਿਖਾ ਦਿੰਦੇ ਆ ਇੱਥੇ ਬਈ ਥੈਲੀ ਆ ਬਈ।
ਇਹ 826 ਆ, 826 ਉਰੇ ਬੀਜਿਆ ਤੇ ਉਧਰ 187 ਬੀਜ ਉਹ ਕਿੱਲੇ ਦਾ ਲਿਆਂਦਾ ਹੋਇਆ ਇਹਦਾ। ਬਾਕੀ 10 ਕਿੱਲੋ ਇਹਦਾ ਵੀ ਬਚ ਗਿਆ, ਕਿਉਂਕਿ ਇਹ 2 ਕਿੱਲੇ ਪੂਰੇ ਨਹੀਂ ਹੈਗੇ ਆਪਣੇ। 4 ਕੁ ਵਿੱਘੇ ਜਗ੍ਹਾ ਇਹ, 3 ਕੁ ਵਿੱਘੇ ਉਹ ਆ, ਤੇ 2 ਵਿੱਘੇ ਘੱਟ ਆ। 8 ਕੁ ਵਿੱਘੇ ਜਗ੍ਹਾ ਇਹ ਸਾਰੀ ਬਣਦੀ ਮੈਨੂੰ ਲੱਗਦੀ। 7, 8 ਕੁ, 3.5 ਹੋਣਗੇ ਬਸ। ਵੀ ਆਪਾਂ ਨੇ ਪ੍ਰੋਪਰ ਮਿਣੇ ਜਗ੍ਹਾ ਵਧਾਈ ਸੀ ਨਾ ਆਪਾਂ ਨੇ, ਉਹਦੇ ਕਰਕੇ ਫਿਰ ਹੁਣ ਉਹਦਾ ਚੱਕਰ ਤਾਂ ਫਿਰ ਆਪਾਂ ਨੇ ਬੀਜ ਖੁੱਲ੍ਹਾ ਹੀ ਪਾਇਆ। 45 ਕਿੱਲੋ ਪਰ ਬੰਨਿਆ ਹੋਇਆ ਤਾਂ ਆਪਾਂ ਨੇ, ਬੀਜ ਥੋੜ੍ਹਾ ਜਿਹਾ ਫਾਲਤੂ ਹੀ ਪਾਉਂਦਾ ਹੈ, ਹਨਾ, ਕਿਉਂਕਿ ਪ੍ਰੋਪਰ ਤਾਂ ਪੈਂਦਾ ਨਹੀਂ ਹੁੰਦਾ। ਬੀਜ ਥੋੜ੍ਹਾ ਜਿਹਾ ਫਾਲਤੂ ਹੀ ਰੱਖਿਆ ਵਾ ਆਪਾਂ ਨੇ। ਇਹ ਕਰੀ ਵੀ ਸੈੱਟ 14 ਪਰ, 14 ਪਰ ਪਾਉਂਦਾ ਇਹ, ਤੇ ਨਾ 16 ਪਰ ਕਰੀ ਵੀ ਆ, 42 ਕਿੱਲੋ ਬੀਜ ਪਾਉਂਦਾ 16 ਪਰ। 14 ਇੱਧਰ ਰਹਿ ਗਏ, 16 ਪਰ ਕਰੀ ਵੀ ਆਪਾਂ ਨੇ। ਬਾਕੀ ਰੇਹ ਵੀ ਆਪਾਂ ਨੇ ਖੁੱਲ੍ਹਾ ਪਾਇਆ, ਦੇਖੋ ਡੇਢ ਥੈਲਾ ਸਮਝ ਲਓ ਤਕਰੀਬਨ ਰੇਹ ਪੈ ਗਿਆ। ਤੇ ਆਹ ਦੇਖ ਲਓ, ਰੇਹ ਆਪਣਾ ਸੁੱਕਾ ਤਾ ਜਮਾਂ ਹੀ, ਤੇ ਹੁਣ ਉਸ ਨਾਲ ਵੀ ਉਹ ਨਹੀਂ ਹੋ ਰਿਹਾ, ਜੰਮ ਨਹੀਂ ਰਿਹਾ। ਬਾਕੀ ਹੁਣ ਜਾ ਕੇ ਅੰਦਰ ਖੜਾ ਕੇ ਤਰਪਾਲ ਤਰਪੂਲ ਪਾ ਕੇ ਲਾ ਲੂੰਗੇ, ਕਿਉਂਕਿ ਫਿਰ ਕੱਲ੍ਹ ਨੂੰ ਨਾ ਕਿਸੇ ਨੂੰ ਦਿੱਕਤ ਆਵੇ। ਕਿਉਂਕਿ ਇਹ ਬਾਈ ਆਪਾਂ ਆਪਣੀ ਚੀਜ਼ ਸਮਝ ਕੇ ਚਲਾਉਂਦੇ ਆ, ਕਿਉਂਕਿ ਜੇ ਹੁਣੀ ਸੰਭਾਲ ਰੱਖੋਗੇ ਤਾਂ ਗਾਹਾਂ ਵਾਸਤੇ ਮਿਲ ਜੂਗਾ, ਨਹੀਂ ਤਾਂ ਜੇ ਤੋੜਨ ਮੋੜਨਾ ਫਿਰ ਧੱਕੇ ਵਾਲਾ ਕੰਮ ਕਰਨਾ, ਫਿਰ ਉਹ ਤਾਂ ਤੁਹਾਨੂੰ ਪਤਾ ਹੀ ਆ। ਐਨ ਆਪਾਂ ਪੂਰਾ ਪਿਆਰ ਨਾਲ ਚਲਾਉਂਦੇ ਆ, ਪੱਤੀਆਂ ਪੁੱਤੀਆਂ ਦਾ ਵੀ ਧਿਆਨ ਰੱਖ ਕੇ, ਵੱਟਾਂ ਵੁੱਟਾਂ ਤੇ ਵੀ, ਹਨਾ, ਐਨ ਪੂਰਾ ਪਿਆਰ ਨਾਲ ਵਧੀਆ ਕੰਮ ਆ। ਤੇ ਬਾਕੀ ਪੂਰਾ ਰੰਗ ਬੰਨੇ ਪਏ। ਹਾਂ, ਰੇਹ ਪਾ ਦੇ ਅੱਧਾ, ਦੂਆ ਥੈਲਾ ਵੀ ਪਾਉਣਾ ਆਪਾਂ ਨੇ। ਹਾਂ, ਪਾ ਦੇ ਅੱਧਾ, ਦੂਆ ਪਾ ਦੇਣਾ। ਇਹ ਵੀ ਥੱਲੇ ਉੱਪਰ ਵੀ 3.5, 3 ਵਿੱਘੇ ਜਗ੍ਹਾ ਉੱਪਰ। ਤੇ ਥੈਲੀ ਆਪਾਂ ਨੇ ਪਾਤੀ ਪੂਰੀ, ਉਹ 40 ਕਿੱਲੋ ਦੀ ਆ, 40 ਕਿੱਲੋ ਬੀਜ ਪਾਤਾ। ਤੇ ਪੰਜ ਪੰਜ ਆਪਾਂ ਨੇ ਉੱਪਰ ਲਿਆਂਦਾ ਪਿਆ ਤਾ ਬੀਜ ਇਹਦਾ। ਐਂ ਕਰ ਮੁੰਡਿਓ, ਉਹ ਚੱਲ ਆ ਪਾ ਦੇ ਤੂੰ, ਮੈਂ ਲਿਆਉਣਾ ਥੈਲੀ। ਤੇ ਚਾਹ ਪਾਣੀ ਆਪਾਂ ਨੇ ਨਾਲ ਹੀ ਰੱਖਿਆ ਹੋਇਆ ਉਰੇ। ਤੇ ਚਾਹ ਪਾਣੀ, ਬਿਸਕੁਟ, ਪਿੰਨੀਆਂ ਪੁੰਨੀਆਂ ਖਿਲਾਈਆਂ ਮੁੰਡੇ ਨੂੰ। ਆ ਦਵਾਈ ਚੱਕ ਲਈ, ਦਵਾਈ ਲਾ ਦੀ। ਇੱਥੇ ਪਾਉਣੀ ਆ। ਐਨ ਢੱਕ ਢੁੱਕ ਕੇ ਰੱਖਿਆ ਹੋਇਆ ਆਪਾਂ ਨੇ ਪੂਰਾ। ਆਹ ਪਿਆ, ਉਹ 10 ਕਿੱਲੋ ਬੀਜ ਬਚ ਗਿਆ ਆਪਣਾ। 826 ਦਾ ਜਿਹੜਾ ਇਹਦਾ ਚ ਬੀਜਿਆ, ਉਹ ਬਚ ਗਿਆ ਆਪਣੇ ਕੋਲ, ਕਿਉਂਕਿ ਉਹ ਸਰ ਗਿਆ ਤਾਂ ਆਪਣਾ। ਦੋ ਥੈਲੀਆਂ ਤੀਆਂ, ਦੋ ਥੈਲੀਆਂ ਲੱਗ ਲਈਆਂ। 80 ਕਿੱਲੋ ਬੀਜ ਲਾਤਾ ਬਈ ਉਹਦੇ 'ਚ। ਵੀ ਜ਼ਿਆਦਾ ਘੱਟ ਵੀ ਨਹੀਂ ਹੋਵੇ, ਜ਼ਿਆਦਾ ਵੀ ਨਹੀਂ, ਕਿਉਂਕਿ ਜਿਹੜਾ ਇਹ ਬੀਜ ਆਪਾਂ ਲਿਆਂਦਾ ਬਾਈ ਮੁੱਲ ਦਾ, ਐਨ ਵਧੀਆ ਬੀਜ ਆ, ਕੱਲਾ ਕੱਲਾ ਦਾਣਾ ਜੰਮਦਾ। ਪਿਛਲੇ ਸਾਲ ਰਿਜ਼ਲਟ ਦੇਖੇ ਆ, ਤੇ ਤਾਂ ਹੀ ਬਾਈ ਆਪਣਾ ਝਾੜ ਵੀ ਵਧੀਆ ਆਇਆ ਪਿਛਲੀ। ਉਹ ਤੇ ਪਹਿਲਾਂ ਆਪਾਂ ਬਾਈ ਘਰ ਦਾ ਬੀਜ ਪਾਇਆ ਕਰਦੇ, ਲੋਟ ਨਹੀਂ ਆਉਂਦਾ ਹੁੰਦਾ ਤਾ। ਪਹਿਲਾਂ ਬਾਬੇ ਨੇ ਵੀ ਸਾਡੇ ਮੁੱਲ ਲਿਆਏ ਕਰਦੇ ਹੁੰਦੇ ਤੇ ਉੱਥੇ ਤੋਂ ਆਪਾਂ ਨੇ ਹੁਣ ਦੁਬਾਰੇ ਸ਼ੁਰੂ ਕਰਿਆ ਚਮਕੌਰ ਸਾਹਿਬ ਤੋਂ।
1500 ਰੁਪਏ ਥੈਲੀ ਪਈ ਆਪਾਂ ਨੂੰ। ਤੇ ਡਾਇਆ ਵੀ ਉੱਥੇ ਤੇ ਅੱਧਾ ਚੱਕ ਲਿਆ ਤਾਂ, ਅੱਧਾ ਸੋਸਾਇਟੀ ਚੋਂ ਮਿਲ ਗਿਆ ਆਪਾਂ ਨੂੰ, ਵੀ ਸਰ ਗਿਆ ਵਧੀਆ ਆਪਣਾ। ਡਾਇਆ ਖੁੱਲ੍ਹਾ ਪਾਇਆ ਆਪਾਂ ਨੇ। ਆਹ ਖੋਲ ਦੇ, ਇਹ ਵੀ ਵਿੱਚੇ ਪਾ ਦੇ, ਹੁਣ ਭਰ ਕੇ ਚਲਾ ਦੇਣੀ, ਫਿਰ ਆਪਾਂ ਦੇਖਣ ਦੀ ਲੋੜ ਨਹੀਂ ਹੈਗੀ ਪਿੱਛੇ। ਬੀਜ ਬੂਜ ਦੇਖਣ ਦੀ ਲੋੜ ਨਹੀਂ, ਕਿਉਂਕਿ ਪੋਰ ਬੰਦ ਨਹੀਂ ਹੋ ਰਹੇ। ਪੋਰਾਂ ਦੇ ਜਿਹੜੇ ਪਹਿਲੇ ਦਿਨ ਆਪਾਂ ਰੱਸੀਆਂ ਰੁੱਸੀਆਂ ਬੰਨ੍ਹ ਕੇ ਕਰਿਆ ਤਾ ਸੈਟਿੰਗ, ਹੁਣ ਵੀਰੇ ਇਹਨਾਂ ਨੇ ਵੱਢ ਕੇ ਐਨ ਵਧੀਆ ਕੰਮ ਕਰਤਾ, ਸਿੱਧੀਆਂ ਕਰਤੀਆਂ ਪਲੇਟਾਂ। ਥੋੜ੍ਹਾ ਜਿਹਾ ਬਲ ਤਾ ਪਹਿਲਾਂ, ਉਹ ਰੁਕੀ ਜਾਂਦੇ ਤੇ ਰੇਹ ਵਾਲੇ, ਕਣਕ ਵਾਲੇ ਤਾਂ ਚਲੋ ਰੁਕਦੇ ਨਹੀਂ। ਹੈਂ? ਹੈਂ?
ਦਵਾਈ ਲਿਆਏ।
ਲਿਆਉਣਾ ਮੈਂ ਦਵਾਈ, ਇਹਨੂੰ ਪਾ ਦੇ। ਆ ਪਰਚੀ ਜੀ ਕੱਢਦੀ ਆ ਚੋਂ। ਇਹ 826 ਨਾ, ਇਹ ਦੂਆ ਏ। 187 ਬੀਜ ਆ। ਠੀਕ ਹੈ, ਠੀਕ ਹੈ। ਦਵਾਈ ਆ ਗਈ। ਚਾਕੂ ਹੈਗਾ? ਬਾਕੀ ਤੁਹਾਨੂੰ ਰਾਤ ਦਾ ਵੀ ਦਿਖਾ ਦਿੰਦੇ ਬਾਈ। ਕੱਲ੍ਹ ਨੂੰ ਇੱਕ ਆਪਾਂ ਨੂੰ ਪ੍ਰੋਗਰਾਮ ਹੁਣ ਬਾਈ ਬਹੁਤ ਆ ਰਹੇ ਆ। ਇੱਕ ਦੋ ਜਗ੍ਹਾ ਹੋਰ ਡਿਊਟੀਆਂ ਆਪਣੇ ਪੱਕੀਆਂ, ਉੱਧਰ ਵੀ ਧਿਆਨ ਦੇਣਾ, ਫਿਰ ਸੈਲਰ ਵੱਲ ਵੀ, ਫਿਰ ਸੁਪਰ ਸੀਡਰ ਨਹੀਂ ਮਿਲਦਾ ਤਾ, ਤੇ ਉਹਦੇ ਕਰਕੇ ਹੁਣ ਅੱਜ ਤਾਂ ਲੱਗੇ ਆ ਰਾਤ ਨੂੰ। ਰਾਤ ਦਾ ਬਈ ਫਾਇਦਾ ਆ ਏ, ਗਿੱਲ ਬਹੁਤ ਜ਼ਿਆਦਾ ਹੋ ਗਿਆ ਦੇਖੋ। ਟਾਇਰਾਂ ਨੂੰ ਮਿੱਟੀ ਲੱਗ ਰਹੀ ਆ, ਦੇਖ ਲਓ। ਨਹੀਂ, ਖੇਤ ਨੂੰ ਮਿੱਟੀ ਨਹੀਂ ਲੱਗਣੀ ਟਾਇਰਾਂ ਨੂੰ। ਇਹਨਾਂ ਦੇ ਉੱਪਰ ਨੂੰ ਹੋਰ ਤਾਂ ਗੱਲ ਚਾਹੀਦੀ ਨਹੀਂ ਹੈਗੀ ਆਪਾਂ ਨੂੰ। ਧੁੱਪ 'ਚ ਜੇ ਬੀਜਦੇ ਨਾ ਆਪਾਂ, ਥੱਲੇ ਨਾਲ ਦੀ ਨਾਲ ਧੁੱਪ ਲੱਗੀ ਜਾਂਦੀ, ਹਵਾ ਪਈ ਜਾਂਦੀ। ਹੁਣ 2-3 ਦਿਨ ਤੋਂ ਧੁੱਪ ਵੀ ਬਹੁਤ ਜ਼ਿਆਦਾ ਨਿਕਲਦੀ ਸੀ। ਤੇ ਬਾਕੀ ਦੋ ਥੈਲੇ ਮਿੱਟੀ ਦੇ ਰੱਖੇ ਵੇ ਆਪਾਂ ਨੇ ਮੂਹਰੇ। ਹੁਣ ਟਰੈਕਟਰ ਥੋੜ੍ਹਾ ਖੜ੍ਹਾ ਹੁੰਦਾ ਹੈ, ਪਹਿਲਾਂ ਜ਼ਿਆਦਾ ਹੁੰਦਾ ਤਾ, ਫਿਰ ਤਵੀਆਂ ਟੁੱਟਣ ਦਾ ਡਰ ਰਹਿੰਦਾ ਪਿੱਛੇ ਤੋਂ। ਤਾਂ ਆਪਾਂ ਨੇ ਪੱਕਾ ਕੰਮ ਕਰਕੇ ਪਹਿਲਾਂ ਉੱਦਣ ਭਰੇ ਵੇ ਤੇ ਤਾਰ ਲਏ ਤੇ ਕਰਾਂ, ਹੁਣ ਫੇਰ ਕੋਈ ਚੱਕਰ ਨਹੀਂ ਬਾਈ। ਆ ਦੇਖ ਲਓ, ਮੋਡੀਫਿਕੇਸ਼ਨ ਵੀ ਕਰੀ ਵੀ ਆਪਾਂ ਨੇ ਟਰੈਕਟਰ ਤੇ, ਕੰਮ ਵੀ ਪੂਰਾ ਲਈਦਾ, ਸਾਰਾ ਕੰਮ ਓਕੇ ਰੱਖੀਦਾ। ਆਹ ਦੇਖ ਲਓ ਸਰ, ਲਾਈਟਾਂ ਲੱਗੀਆਂ ਨੇ, ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ। ਸੁੱਕਣੇ ਥੈਲੇ ਥੁੱਲੇ ਰੱਖੇ ਹੋਏ ਆ। ਬੈਂਪਰ ਲਵਾਏ ਦਾ ਲੰਬੇ ਦਾ ਆਹ ਫਾਇਦਾ ਦੇਖ ਲਓ, ਥੈਲੇ, ਦੋ ਥੈਲੇ ਹੋਰ ਰੱਖ ਹੋ ਜਾਣੇ। ਬਾਕੀ ਤੁਸੀਂ ਆਹ ਲਾਈਟਾਂ ਦਾ ਚਾਨਣਾ ਚੈੱਕ ਕਰ ਲਓ ਬਾਈ। ਪੀਲੀਆਂ ਦਾ ਬੜਾ ਨਜ਼ਾਰਾ ਏ, ਪੀਲੀਆਂ ਐਨ ਉਹ ਕਰਦੇ, ਇਹ ਗਰਮ ਨਹੀਂ ਹੋ ਰਹੀਆਂ ਅਜੇ ਜਮਾਂ ਵੀ। ਤੇ ਇਹਨਾਂ ਦਾ ਚਾਨਣਾ ਮੂਹਰੇ ਰਹਿੰਦਾ ਏ, ਪੀਲੀ ਦਾ ਥੱਲੇ ਕਰਿਆ ਵਾ ਆਪਾਂ ਨੇ, ਇਹ ਮਿਕਸ ਵਾਲੀ ਕਰੀ ਵੀ ਆ ਦੋਨਾਂ ਵਾਲਾ ਪੁਆਇੰਟ। ਤੇ ਜਿਹੜੀ ਉਹ ਸਾਹਮਣੇ ਹੈ ਨਾ, ਇੰਨਾ ਕੁ ਰੱਖ ਲਈ, ਫਿਰ ਜੇ ਆਪਣਾ ਉੱਧਰ ਦੂਆ ਬੀਜ ਹੋਇਆ ਨਾ, ਮਿਕਸ ਕਰਕੇ ਬੀਜ ਦੂੰਗੇ ਘਾਟ ਵਾਸਤੇ। ਥੋੜ੍ਹਾ ਜਿਹਾ ਰੱਖ ਲਈ, ਕੋਈ ਨਾ। ਤੇ ਜਿਹੜੀਆਂ ਉਹ ਲਾਈਟਾਂ ਲੱਗੀਆਂ ਵੀਆਂ ਆਪਣੀਆਂ ਸਾਹਮਣੇ ਤੇ ਹਨਾ, ਉਹ ਆਪਾਂ ਨੇ ਆਹ ਚੀਜ਼ ਕਵਰ ਕਰਦੀਆਂ ਪੂਰੇ। ਆਹ ਟਰੈਕਟਰ ਦੇ ਟਾਇਰਾਂ ਤੋਂ ਲੈ ਕੇ ਆਹ ਸਾਰਾ ਐਨ ਆਪਾਂ ਨੇ ਗੱਲਬਾਤ ਬਣਾਈ ਵੀ ਉਹਦੇ ਨਾਲ ਟੌਰ ਵਾਲਾ ਕੰਮ ਲਈਦਾ, ਫਲੈਸ਼ਰ ਮਾਰ ਕੇ ਟਾਇਰਾਂ ਪਰ, ਨਾਲੇ ਹੁਣ ਉੱਪਰ ਥੋੜ੍ਹੀਆਂ ਚੱਕ ਲਈਆਂ, ਆਹ ਜਗ੍ਹਾ ਕਵਰ ਹੋ ਗਈ, ਟਾਇਰਾਂ ਕੋਲ ਐਨ ਦਿਖ ਰਿਹਾ। ਧੁੰਦ 'ਚ ਬੜਾ ਵਧੀਆ ਰਹਿਣਾ ਆਪਾਂ ਨੂੰ ਕੰਮ ਇਹ। ਫਤਿਹਗੜ੍ਹ ਸਾਹਿਬ ਵੀ ਜਾਣਾ, ਚਮਕੌਰ ਸਾਹਿਬ ਵੀ ਜਾਣਾ ਬਾਈ ਆਪਾਂ ਨੇ। ਫਿਰ ਰਾਤ ਨੂੰ ਆਉਂਦੇ ਆ ਤਾਂ ਫਿਰ ਔਖਾ ਹੁੰਦਾ। ਤਾਂ ਦੇਖੋ ਧੁੰਦ ਐਨ ਪਾੜਦੀ ਹੈ ਪੀਲੀ ਲਾਈਟ ਤਾਂ। ਹੁਣ ਪੀਲੀ ਚੈੱਕ ਕਰਾਉਣਾ ਬਾਈ ਇਹ। ਆਹ ਦੂਆ ਹੋ ਗਿਆ। ਆਹ ਦੇਖੋ। ਧੁੰਦ ਬਹੁਤ ਜ਼ਿਆਦਾ ਹੈ, ਜੇ ਬੰਦ ਕਰੀਏ ਲਾਈਟਾਂ ਲਾਉਂਦੇ ਆ।
ਤੇ ਬਾਕੀ ਟਰੈਕਟਰ ਨੇ ਹੁਣ ਤੱਕ ਬਾਈ ਆ ਦੋਨੇ ਬੀਜੇ ਆ, 1000 ਰੁਪਏ ਦਾ ਤੇਲ ਖਾਧਾ ਹੁਣ ਤੱਕ। ਚਲੋ ਸੂਈ ਤੇ ਹੀ ਮੈਨੂੰ ਅੰਦਾਜ਼ਾ ਹੋ ਜਾਂਦਾ ਵੀ ਇੰਨੇ ਦਾ 1000 ਦਾ ਪੈਂਦਾ, ਉਰੇ 2000 ਦਾ, 3 ਦਾ, ਉਹ ਪਤਾ।
ਰੇ ਢੇਰ ਦਾ ਰੇ ਪਾਉਂਦਾ।
ਹੈਂ? ਹਾਂ, ਰੇ ਦੂਆ ਖੋਲਦੇ ਥੈਲਾ, ਚੱਲ ਚਕਾਮਾ। ਹੱਥ ਧੋ ਲਈ ਨਾਲ ਚੰਗੀ ਤਰ੍ਹਾਂ। ਦਵਾਈ ਲਾ ਦਿੰਦੇ ਹੁੰਦੇ ਆ ਬਾਈ ਆਪਾਂ, ਜਿਹੜੀ ਜੰਮ ਵਾਸਤੇ ਵੀ ਹੁੰਦੀ ਹੈ ਵਧੀਆ, ਨਾਲੇ ਕੌਵਾਂ ਕੂਵਾਂ ਨਹੀਂ ਵੜਦੇ ਹੈਗੇ, ਮੂੰਹ ਨਹੀਂ ਲੱਗਦਾ, ਮੁਸ਼ਕ ਆਉਂਦਾ ਥੋੜ੍ਹਾ ਜਿਹਾ। ਤੇ ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ ਬਾਈ ਬੀਜ ਕੇ। ਹੁਣ ਧੁੰਦ ਪੂਰੀ ਹੋਈ ਪਈ ਆ, ਆਹ ਦੇਖ ਲਓ ਕਿਵੇਂ ਲੰਘਦੀ ਧੁੰਦ। ਹੁਣ ਕਣਕ ਦਾ ਟਾਈਮ ਵਧੀਆ ਹੈ ਨਾ ਜੰਮਣ ਦਾ।
ਬਾਈ ਜਿਹੜੇ ਮਲਚਰ ਫੇਰਿਆ ਤਾਂ ਆਪਾਂ ਨੇ, ਉਹ ਖੇਤ 'ਚ ਲੱਗੇ ਹੋਏ ਆ ਬਾਸਮਤੀ ਵਾਲੇ 'ਚ। ਤੇ ਚਲੋ ਪਰਾਲੀ ਤਾਂ ਘੱਟੇ ਦੀ ਵੈਸੇ ਤਾਂ, ਜਿੱਥੇ ਇੱਧਰ ਫਾਂਟਾਂ ਹੈਗੀਆਂ ਵੀ ਥੋੜ੍ਹੀਆਂ ਜ਼ਿਆਦਾ, ਉਹ ਫਾਂਟਾਂ ਪਰ ਫੇਰਨ ਲੱਗੇ ਵੇ ਆ ਹੁਣ। ਤੇ ਬਾਕੀ ਤੁਹਾਨੂੰ ਸਫਾਈ ਵੀ ਦਿਖਾਉਂਗੇ ਪਿੱਛੇ। ਤੇ ਉਰੇ ਟਰੈਕਟਰ ਦੀ ਐਨ ਆਪਾਂ ਨੇ ਵੈਸੇ ਛੱਡੀ ਵੀ ਆ ਥੱਲੇ, ਵੀ ਮਾੜਾ ਜਿਹਾ ਐਨ ਪਰਾਲੀ ਦੱਬ ਹੋਵੇ। ਟਰੈਕਟਰ ਫਿਰ ਵੀ ਚੱਲਦਾ ਵਧੀਆ ਐਨ ਪੂਰਾ। ਬਾਕੀ ਤੁਹਾਨੂੰ ਮਿੱਟੀ ਦਿਖਾਉਂਦੇ, ਮਿੱਟੀ ਕਿਵੇਂ ਵੱਜਦੀ ਹੈ ਸਾਈਡ ਤੋਂ। ਪੂਰੇ ਟਰੈਕਟਰ ਨੇ ਨਜ਼ਾਰਾ ਲਿਆਂਦਾ ਪਿਆ ਬਾਈ। ਬਾਕੀ ਮੰਨ ਲਓ ਰੋਟਾਵੇਟਰ ਉਹਨਾਂ ਸੁਪਰ ਸੀਡਰ ਥੋੜ੍ਹਾ ਜਿਹਾ ਹੁੰਦਾ ਵੀ ਕਹਿ ਲਓ ਵਜਨ ਵਾਲਾ ਮਗੋਆ ਜ਼ਿਆਦਾ, ਤੇ ਟਰੈਕਟਰ ਨੇ ਬੱਸ ਕਰਾਉਂਦਾ ਇੱਕ ਨੰਬਰ। ਦੂਏ ਹੈਗੇ ਹਲਕੇ ਆ ਆਪਣਾ 98 ਫੁੱਟ ਵਾਲੇ, ਉਹ ਥੋੜ੍ਹੇ ਰੈਲੇ ਜਾਂਦੇ, ਥੋੜ੍ਹਾ ਜਿਹਾ ਚੱਲਦਾ ਅਕੜਾ ਹੀ ਹੁੰਦਾ ਹੈ, ਪਰ ਦੱਸਦਾ ਹੈ ਨਾ, ਪਤਾ ਲੱਗਦਾ। ਤੇ ਸਫਾਈ ਵੀ ਬਹੁਤ ਦੇ ਰਹੇ ਆ ਬਾਈ। ਬਾਕੀ ਗਾਂ ਵਾਸਤੇ ਪਰਾਲੀ ਚੁਕਾਈ ਨਹੀਂ ਕਰਨੀ, ਮਲਚਰ ਨਹੀਂ ਹੈਗਾ ਹੁਣ ਤਾਂ ਸਟੱਡੀ 'ਚ, ਮਲਚਰ ਫੇਰ ਕੇ ਤੇ ਬਿਜਾਈ ਕਰਦੇ ਕਰਨੀ। ਵਧੀਆ ਲੋਟ ਆ ਕੰਮ। ਥੋੜ੍ਹਾ ਮਲਚਰ ਲੇਟ ਆਇਆ ਆਪਾਂ ਨੂੰ, ਜੇ ਪਤਾ ਹੁੰਦਾ ਤਾਂ ਇਕੱਠਾ ਪਟਾਉਣੀ ਨਹੀਂ ਸੀ।
ਉਹਨੂੰ ਤਾਂ ਬੀਜਦਾ ਨਹੀਂ ਕੋਈ ਕਣਕ ਆਪਾਂ ਨੇ। ਚਲੋ ਕੋਈ ਨਹੀਂ, ਜਦੋਂ ਬੀਜ ਹੋਣੀ ਬਾਈ ਉਦੋਂ। ਬਾਕੀ ਲੱਗੇ ਵੇ ਹੁਣ 12 ਵੱਜ ਗਏ। ਆਪਾਂ ਇਹ ਘੁਮਾ ਘੁਮਾ ਕੇ ਬੀਜਦੇ ਆ, ਕੋਈ ਮੇਰਾ ਨਹੀਂ ਹੈਗਾ। ਬਾਕੀ ਪਰਾਲੀ ਦਿਖਾ ਦੇ ਇੱਕ ਬਾਈ, ਆਪ ਰਲ ਕੇ ਵਾਲੀ ਲੱਗੀ ਚੀਜ਼ ਆ। ਪਰਾਲੀ ਦਾ ਫਾਰਮ ਆ ਗਿਆ ਦੇਖ ਲਾ। ਪਰਾਲੀ ਵਾਲੀ ਫਾਰਮ ਬਾਕੀ ਬਾਈ ਹੁਣ ਦਿਖਾਵਾਂਗੇ ਹੁਣ ਕੱਲ੍ਹ ਨੂੰ ਇਹ। ਬਾਕੀ ਬਲੌਗ ਤਾਂ ਅੱਜ ਪੈਣਾ ਨਹੀਂ ਹੈਗਾ, ਕੱਲ੍ਹ ਤੇ ਤਾਂ ਚਲੇ ਗਏ ਆ। ਅੱਜ 16 ਤਰੀਕ ਆ, 17 ਤਰੀਕ ਨੂੰ ਪੈਣਾ ਬਾਈ ਬਲੌਗ ਇਹ। ਤੇ ਬਾਕੀ ਹੋਰ ਵੀ ਲਊਗਾ, ਹੁਣ ਬਣਨੀ ਨਹੀਂ ਵੀਡੀਓ ਹੈਗੀ। ਤੇ ਅੱਜ ਦਾ ਬਲੌਗ ਬਾਈ ਇੰਨਾ ਕੁ ਆ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ਼੍ਰੀ ਅਕਾਲ।